ਇਹ ਚਾਲੀਵੀਂ ਭਵਯ ਤੇ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਪਿਛਲੇ ਚਾਲੀ ਸਾਲ ਤੋਂ ਨਿਕਲ ਰਹੀ ਹੈ, ਉਹ ਅੱਜ ਦੀ ਫਸਟ ਮੀਟਿੰਗ ਲਈ ਅਰਜੁਨ ਨਗਰ ਵਿਖੇ ਰੱਖੀ ਗਈ ਹੈ।
ਜਿੰਨੇ ਵੀ ਇੱਥੇ ਕਾਰਜਕਰਤਾ ਸੀਗੇ, ਸਿਟੀ ਵਾਲਮੀਕ ਸਭਾ ਦੇ ਬਹੁਤ ਖੂਬਸੂਰਤ ਤੇ ਬਹੁਤ ਡਿਸਪਲਿਨਡ ਔਰ ਇਨ ਡਿਟੇਲਡ ਜਿਹੜੀ ਹੈ ਇਹ ਪਹਿਲੀ ਮੀਟਿੰਗ ਸੀਗੀ।
ਮੈਂ ਹਰੇਕ ਆਪਣੇ ਸ਼ਹਿਰ ਵਾਸੀਆਂ ਨੂੰ ਸ਼ਹਿਰ ਦੇ ਵਿੱਚ ਬੇਨਤੀ ਕਰਨਾ ਚਾਹੁੰਦਾ, ਸਾਰੇ ਵੱਧ ਚੜ੍ਹ ਕੇ ਭਾਗ ਲੈਣ ਸ਼ੋਭਾ ਯਾਤਰਾ ਤੇ।
ਬੇਸਿਕਲੀ ਰਾਜੂ ਜੀ ਮੇਰੇ ਤੀਹ ਸਾਲ ਤੋਂ ਸਾਡੇ ਰਿਲੇਸ਼ਨ ਹੈ ਆਪਸ ਵਿੱਚ, ਸਿਟੀ ਵਾਲਮੀਕੀ ਸਭਾ ਦੇ ਪ੍ਰਧਾਨ ਨੇ, ਤੇ ਇਹਨਾਂ ਨੇ ਬਾਕੀ ਜਿਹੜੇ ਅਰੇਂਜਮੈਂਟ ਸੀ ਤਾਂ ਡਿਸਕਸ਼ਨ ਕੀਤੀ ਕੀਤੀ ਅਸੀਂ ਇੱਕ ਛੁੱਟੀ ਦੀ ਰਿਕੁਐਸਟ ਕੀਤੀ ਹੈ, ਉਹ ਜ਼ਰੂਰ ਅਸੀਂ ਜਿਸ ਦਿਨ ਸ਼ੋਭਾ ਯਾਤਰਾ ਹੋਏਗੀ ਛੁੱਟੀ ਕਰਾਂਗੇ।
ਜਿਨ੍ਹਾਂ ਨੇ ਵੀ ਮਹਾਰਾਜ ਦਾ ਆਸ਼ੀਰਵਾਦ ਲੈਣਾ, ਕਿਸੇ ਨੇ ਵੀ ਹੁੱਲੜਬਾਜ਼ੀ ਕੀਤੀ, ਕੋਈ ਵੀ ਕੀਤੀ, ਉੱਤੇ ਬਣਦੀ ਕਾਰਵਾਈ ਕੀਤੀ ਜਾਊ।
ਬਹੁਤ ਬਹੁਤ ਧੰਨਵਾਦ ਸਰ।
ਚਾਲੀ ਸਾਲ ਤੋਂ ਸਾਡੀ ਸ਼ੋਭਾ ਯਾਤਰਾ ਚੱਲਦੀ ਆ ਔਰ ਸਾਡੇ Bhagwan Valmiki ਜੀ ਦੇ ਪ੍ਰਗਟ ਦਿਵਸ ਦੇ ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ। ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈ।
ਵਿਸ਼ਾਲ ਸ਼ੋਭਾ ਯਾਤਰਾ ਸਿਟੀ ਵਾਲਮੀਕ ਸਭਾ ਵੱਲੋਂ ਜਿਹੜੀ ਔਰ ਭਾਰਤੀ ਵਾਲਮੀਕ ਧਰਮ ਸਮਾਜ ਜਸਟਿਸ ਭਾਵਾਦਾਸ ਭਾਰਤ ਵੱਲੋਂ ਨਿਕਾਲੀ ਜਾ ਰਹੀ ਹੈ।
ਚੰਦਨ ਭਾਈ ਸਾਡੇ ਨਾਲ। ਸਰ, ਕੀ ਹੈ ਕਿਸੇ ਮੁੱਦੇ ਅੱਜ ਜਿਹੜੀ ਸ਼ੋਭਾ ਯਾਤਰਾ ਨੂੰ ਲੈ ਕੇ ਜਿਹੜੀ?
ਨਹੀਂ, ਕੋਈ ਮੁੱਦਾ ਨਹੀਂ। ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਪਰਮ ਪਿਤਾ ਪ੍ਰਮਾਤਮਾ ਤ੍ਰਿਕਾਲਦਰਸ਼ੀ Bhagwan Valmiki ਮਹਾਰਾਜ ਜੀ ਦੇ ਅਹ, ਪ੍ਰਕਾਸ਼ ਉਤਸਵ ਦੀਆਂ ਆਉਣ ਵਾਲੇ ਸਮੇਂ 'ਚ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਔਰ ਅੱਜ ਦੀ ਇਸ ਪਹਿਲੀ ਮੀਟਿੰਗ ਜਿਹੜੀ ਆ ਪ੍ਰਕਾਸ਼ ਉਤਸਵ ਨੂੰ ਲੈ ਕੇ ਮਹੱਲਾ ਚਾਲੀ ਕੁਆਟਰ ਦੇ ਵਿੱਚ ਪ੍ਰਧਾਨ ਰਾਜਕੁਮਾਰ ਰਾਜੂ ਜੀ ਦੀ ਪ੍ਰਧਾਨਗੀ ਹੇਠ ਹੋਈ ਆ, ਔਰ ਸਿਟੀ ਵਾਲਮੀਕ ਸਭਾ ਤੋਂ ਸਾਡੇ ਪ੍ਰਧਾਨ ਰਜੇਸ਼ ਭੱਟੀ ਸਾਹਿਬ, ਰਜੇਸ਼ ਪਦਮ ਜੀ, ਸੁਭਾਸ਼ ਸੋਂਧੀ ਜੀ ਤੇ ਔਰ ਜਿੰਨੇ ਵੀ ਇੱਥੇ ਕਾਰਜਕਰਤਾ ਸੀਗੇ, ਸਿਟੀ ਵਾਲਮੀਕ ਸਭਾ ਦੇ ਬਹੁਤ ਖੂਬਸੂਰਤ ਤੇ ਬਹੁਤ ਡਿਸਪਲਿਨਡ ਔਰ ਇਨ ਡਿਟੇਲਡ ਜਿਹੜੀ ਹੈ ਇਹ ਪਹਿਲੀ ਮੀਟਿੰਗ ਸੀਗੀ ਆਪਸੀ ਭਾਈਚਾਰੇ ਦੀ, ਉਹ ਹੋਈ ਹੈ। ਤੇ ਨੈਕਸਟ ਜਿਹੜੀ ਮੀਟਿੰਗ ਹੈ ਉਹ ਡੀਸੀ ਕੰਪਲੈਕਸ ਦੇ ਵਿੱਚ ਹੋਏਗੀ, ਜਿਹਦੇ ਵਿੱਚ ਪ੍ਰਸ਼ਾਸਨ ਜਿਹੜਾ ਇਨਵੋਲਵ ਹੋਊਗਾ ਤੇ ਉੱਥੇ ਆਪਣੀਆਂ ਜਿਹੜੀਆਂ ਗੱਲਾਂ ਬਾਤਾਂ ਜਾਂ ਜੋ ਅਹ, ਸ਼ੋਭਾ ਯਾਤਰਾ ਦੇ ਰੂਟ ਨੂੰ ਲੈ ਕੇ ਜੋ ਵਿਵਸਥਾ ਕਾਇਮ ਕਰਨੀ ਆ, ਉਹਨੂੰ ਲੈ ਕੇ ਜਿਹੜੇ ਪ੍ਰਬੰਧਾਂ ਦੀ ਗੱਲ ਕੀਤੀ ਜਾਊਗੀ।
ਧੰਨਵਾਦ ਸਰ। ਐਸਕੇ ਸਾਹਿਬ, ਅੱਜ ਮੀਟਿੰਗ ਕੀਤੀ ਗਈ ਆ, ਇੱਕ ਵਿਸ਼ਾਲ ਮੀਟਿੰਗ ਹੋਈ ਆ, ਕੀ ਜਿਹੜੀਆਂ ਮੁੱਦੇ ਸੀ ਮੀਟਿੰਗ ਦੇ ਸਾਰੇ?
ਸਭ ਤੋਂ ਪਹਿਲਾਂ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਅੱਜ ਜਿਹੜੇ ਸੀਗੇ, ਅੱਜ ਅੱਜ ਮੀਟਿੰਗ ਸੀਗੀ, ਅੱਜ ਸਾਰੇ ਮਤਲਬ ਜਥੇਬੰਦੀਆਂ ਆਈ ਆ ਸਾਰੀਆਂ ਜਿੰਨੀਆਂ ਵੀ ਹੈ, ਸਾਰਿਆਂ ਨੇ ਅਲੱਗ-ਅਲੱਗ ਆਪਣੇ ਸਟੇਟਮੈਂਟ ਦਿੱਤੀ ਆ ਸਾਰਿਆਂ ਨੇ। ਹੁਣ ਅਸੀਂ ਇਹ ਪਬਲਿਕ ਤੱਕ ਮੈਸੇਜ ਪਹੁੰਚਾਉਣਾ ਚਾਹੁੰਦੇ ਆ, ਸਾਰੇ ਹੀ ਲੋਕ ਜਿੰਨੇ ਵੀ ਇੱਥੇ ਵੀ ਹਰੇਕ ਧਰਮ ਦਾ ਲੋਕ ਆਏ ਦਾ ਹਨਾ, ਕੋਈ ਇੱਕੋ ਹੀ ਨਹੀਂ ਵਾਲਮੀਕੀ ਭਾਈਚਾਰੇ ਦਾ, ਹਰੇਕ ਧਰਮ ਦੇ ਲੋਕ ਆਏ ਆ। ਮੈਂ ਹਰੇਕ ਆਪਣੇ ਸ਼ਹਿਰ ਵਾਸੀਆਂ ਨੂੰ ਸ਼ਹਿਰ ਦੇ ਵਿੱਚ ਬੇਨਤੀ ਕਰਨਾ ਚਾਹੁੰਦਾ, ਸਾਰੇ ਵੱਧ ਚੜ੍ਹ ਕੇ ਭਾਗ ਲੈਣ ਸ਼ੋਭਾ ਯਾਤਰਾ ਤੇ ਔਰ ਪ੍ਰਗਟ ਦਿਵਸ ਤੇ। ਛੇ ਤਰੀਕ ਸ਼ੋਭਾ ਯਾਤਰਾ ਵਾ ਜੀ, ਸੱਤ ਤਰੀਕ ਪ੍ਰਾਚੀਨ ਮੰਦਿਰ ਅਲੀ ਮਹੱਲੇ ਦੇ ਵਿੱਚ ਵਿਸ਼ਾਲ ਮੰਚ ਲੱਗ ਰਿਹਾ ਵਾ ਤੇ ਉਸ ਦਿਨ ਵੀ ਰਾਤ ਅੱਠ ਵਜੇ ਤੋਂ ਸੱਤ ਵਜੇ ਤੋਂ ਸ਼ੁਰੂ ਹੈ ਜੀ। ਉੱਥੇ ਵੀ ਪ੍ਰਭੂ ਵਾਲਮੀਕੀ ਮਹਾਰਾਜ ਜੀ ਦੇ ਨਤਮਸਤਕ ਹੋਣ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਸਾਹਿਬ ਸਾਡੇ ਨਾਲ ਮੌਜੂਦ। ਸਰ, ਅੱਜ ਮੀਟਿੰਗ ਜਿਹੜੀ ਕੀਤੀ ਹੈ, ਕੀ ਕੀ ਮੁੱਦੇ ਸੀਗੇ ਸਾਰੇ ਅੱਜ?
ਸਾਡੇ ਵਾਲਮੀਕੀ ਮਹਾਰਾਜ ਦੀ ਸ਼ੋਭਾ ਯਾਤਰਾ, ਉਹਦੇ ਸੰਬੰਧ ਦੇ ਵਿੱਚ ਜਿਹੜੀ ਵੀ ਅਹ, ਮਾੜੇ ਮੋਟੇ ਮੁੱਦੇ ਸੀਗੇ, ਕੋਈ ਟ੍ਰੈਫਿਕ ਦਾ ਸੀ, ਕੋਈ ਟੋਏ ਸੀ, ਕੋਈ ਸੀਗਾ, ਉਹ ਅਸੀਂ ਡੀਸੀ ਸਾਹਿਬ ਨਾਲ ਗੱਲ ਕਰਕੇ ਸਾਰਾ ਮਸਲਾ ਹੱਲ ਕਰ ਦੇਵਾਂਗੇ।
ਸਰ, ਇੱਕ ਨਾ ਨੌਜਵਾਨ ਕਈ ਖਰਾਬ ਕਰਨਾ ਚਾਹੁੰਦੇ ਪ੍ਰੋਗਰਾਮ, ਨਸ਼ੇ ਦਾ ਕਰਕੇ ਘੁੰਮਦੇ ਆ ਉੱਥੇ, ਉਹਨਾਂ ਵਾਸਤੇ ਤੁਸੀਂ ਕੀ ਹਦਾਇਤ ਕਰਨਾ ਚਾਹੁੰਦੇ ਹੋ?
ਜਿਹੜਾ ਕੋਈ ਕੋਈ ਇਦਾਂ ਦਾ ਕੰਮ ਕਰੂਗਾ, ਉਹਨੂੰ ਪਤਾ ਵੀ ਪੁਲਿਸ ਕੀ ਕਰਦੀ ਹੁੰਦੀ ਆ, ਠੀਕ ਆ। ਇਹ ਮਹਾਰਾਜ ਦੀ ਚਾਲੀਵਾਂ ਹੈਗਾ ਆ ਮਹਾਰਾਜ ਦਾ ਜਨਮ ਦਿਹਾੜਾ। ਜਿਨ੍ਹਾਂ ਨੇ ਵੀ ਮਹਾਰਾਜ ਦਾ ਆਸ਼ੀਰਵਾਦ ਲੈਣਾ, ਕਿਸੇ ਨੇ ਵੀ ਹੁੱਲੜਬਾਜ਼ੀ ਕੀਤੀ, ਕੋਈ ਵੀ ਕੀਤੀ, ਉੱਤੇ ਬਣਦੀ ਕਾਰਵਾਈ ਕੀਤੀ ਜਾਊ।
ਬਹੁਤ ਬਹੁਤ ਧੰਨਵਾਦ ਸਰ। ਪਾਟੀ ਸਾਹਿਬ, ਮੀਟਿੰਗ ਕੀਤੀ ਗਈ ਇੱਕ ਵਿਸ਼ਾਲ ਸ਼ੋਭਾ ਯਾਤਰਾ ਨੂੰ ਲੈ ਕੇ, ਕੀ ਸੀਗਾ, ਕੀ ਮੁੱਦੇ ਲੈ ਕੇ ਚੱਲੇ ਸੀ?
ਪਰਮਪਿਤਾ ਪਰਮਾਤਮਾ Bhagwan Valmiki ਮਹਾਰਾਜ ਜੀ ਦਾ ਪਾਵਨ ਪ੍ਰਗਟ ਦਿਵਸ ਜਿਹੜਾ ਸੱਤ ਅਕਤੂਬਰ ਨੂੰ ਪੂਰੇ ਵਿਸ਼ਵ ਦੇ ਵਿੱਚ ਮਨਾਇਆ ਜਾ ਰਿਹਾ ਹੈ, ਸਿਟੀ ਵਾਲਮੀਕ ਸਭਾ ਵੱਲੋਂ ਇਹ ਚਾਲੀਵੀਂ ਭਵਯ ਤੇ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਪਿਛਲੇ ਚਾਲੀ ਸਾਲ ਤੋਂ ਨਿਕਲ ਰਹੀ ਹੈ, ਉਹ ਅੱਜ ਦੀ ਫਸਟ ਮੀਟਿੰਗ ਜਿਹੜੀ ਅਰਜੁਨ ਨਗਰ ਵਿਖੇ ਰੱਖੀ ਗਈ ਹੈ, ਜਿਹਦੇ ਵਿੱਚ ਸ਼ਹਿਰ ਦੀਆਂ ਸਾਰੀਆਂ ਵਾਲਮੀਕ ਸਭਾਵਾਂ ਨੇ ਹਿੱਸਾ ਲਿਆ ਔਰ ਸ਼ਹਿਰ ਦੇ ਗਣਮਾਨ ਵਿਅਕਤੀ ਨੇ ਵੀ ਹਿੱਸਾ ਲਿਆ। ਉਹ ਸਾਰਿਆਂ ਨੇ ਪੂਰਾ ਆਸ਼ਵਾਸਨ ਦਿਲਾਇਆ ਕਿ ਸਿਟੀ ਵਾਲਮੀਕ ਸਭਾ ਨਾਲ ਮੋਢੇ ਨਾਲ ਮੋਢਾ ਲਗਾ ਕੇ ਤਨ ਮਨ ਧਨੋਂ ਨਾਲ ਤੁਰਾਂਗੇ।
ਕੋਹਲੀ ਸਾਹਿਬ, ਅੱਜ ਮੀਟਿੰਗ ਕੀਤੀ ਗਈ, ਵਿਸ਼ਾਲ ਜਿਹੜੀ ਸ਼ੋਭਾ ਯਾਤਰਾ ਸਾਡੇ ਨਿਕਲਦੀ ਹੈ, ਤੇ ਕੀ ਐਲਾਨ ਕੀਤਾ ਗਿਆ ਤੁਸੀਂ ਸਾਰਾ?
ਮੈਂ ਬੇਸਿਕਲੀ ਰਾਜੂ ਜੀ ਮੇਰੇ ਤੀਹ ਸਾਲ ਤੋਂ ਸਾਡੇ ਰਿਲੇਸ਼ਨ ਹੈ ਆਪਸ ਵਿੱਚ, ਸਿਟੀ ਵਾਲਮੀਕੀ ਸਭਾ ਦੇ ਪ੍ਰਧਾਨ ਨੇ ਤੇ ਇਹਨਾਂ ਨੇ ਬਾਕੀ ਜਿਹੜੇ ਅਰੇਂਜਮੈਂਟ ਸੀ ਤੇ ਡਿਸਕਸ਼ਨ ਕੀਤੀ ਕੀਤੀ ਅਸੀਂ ਇੱਕ ਛੁੱਟੀ ਦੀ ਰਿਕੁਐਸਟ ਕੀਤੀ ਹੈ, ਉਹ ਜ਼ਰੂਰ ਅਸੀਂ ਜਿਸ ਦਿਨ ਸ਼ੋਭਾ ਯਾਤਰਾ ਹੋਏਗੀ ਛੁੱਟੀ ਕਰਾਂਗੇ। ਮੇਰਾ ਖਿਆਲ ਉਹ ਭੈਣ ਜੀ ਦਾ ਪੁਆਇੰਟ ਵੀ ਠੀਕ ਸੀ ਕਿ ਅੱਧਾ ਦਿਨ ਬੱਚੇ ਲੇਟ ਪਹੁੰਚਦੇ ਆ ਔਰ ਪਰੇਸ਼ਾਨ ਹੁੰਦੇ ਆ ਸਾਰੇ। ਸੋ ਡੀ ਸਾਹਿਬ ਨੂੰ ਕਹਿ ਕੇ ਅਸੀਂ ਉਸ ਦਿਨ ਛੁੱਟੀ ਦਾ ਅਨਾਉਂਸ ਕੀਤਾ ਵਾ। ਬਾਕੀ ਜਿਹੜੀ ਵੀ ਇਹ ਸੇਵਾ ਲਾਣਗੇ ਸਰਕਾਰ ਵੱਲੋਂ ਵੀ, ਮੈਂ ਆਪਣੇ ਵੱਲੋਂ ਵੀ ਜ਼ਰੂਰ ਕ- ਪੂਰੀ ਕਰਾਂਗਾ।
ਤੇ ਕੋਹਲੀ ਸਾਹਿਬ, ਜਿਸ ਤਰ੍ਹਾਂ ਅਹ, ਹੁੱਲੜਬਾਜ਼ੀ ਕੀਤੀ ਜਾਂਦੀ ਨੌਜਵਾਨਾਂ ਵੱਲੋਂ, ਜਿਹੜਾ ਧਾਰਮਿਕ ਸਮਾਗਮ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਹਨਾਂ ਵਾਸਤੇ ਤੁਸੀਂ ਕੀ ਮੈਸੇਜ ਜਿਹੜੇ ਹੁੱਲੜਬਾਜ਼ੀ ਕਰਦੇ ਨੇ?
ਮੈਂ ਅੱਗੇ ਇਹ ਗੱਲ ਰਿਕੁਐਸਟ ਕੀਤੀ ਹੈ ਇਹਨਾਂ ਨੂੰ ਵੀ ਦੇਖੋ, ਪਾਰਟਿਸਪੇਸ਼ਨ, ਪਬਲਿਕ ਪਾਰਟਿਸਪੇਸ਼ਨ ਸਰਕਾਰੀ ਜ਼ਰੂਰੀ ਤਾਂ ਹੀ ਹੈ ਜਦੋਂ ਪਬਲਿਕ ਵੀ ਨਾਲ ਸਾਥ ਦੇਵੇ। ਤੇ ਪਰ ਇਹਨਾਂ ਨੇ ਪ੍ਰਧਾਨ ਜੀ ਨੇ ਇੰਸ਼ੋਰੈਂਸ ਦਿੱਤੀ ਹੈ ਵੀ ਅਸੀਂ ਵੀ ਆਪਣੇ ਵੱਲੋਂ ਕੰਟਰੋਲ 'ਚ ਰਹਾਂਗੇ, ਪਰ ਸਰਕਾਰੀ ਜੋ ਵੀ ਤੁਸੀਂ ਸਿਸਟਮ ਸਾਡਾ ਠੀਕ ਕਰਾਓ, ਜੋ ਅਰੇਂਜਮੈਂਟਸ ਆ ਉਹ ਠੀਕ ਕਰਾਓ, ਪਾਣੀ ਦਾ, ਬਿਜਲੀ ਦਾ, ਉਹ ਸਿਕਿਉਰਿਟੀ ਦਾ, ਟ੍ਰੈਫਿਕ ਦਾ। ਸੋ ਸਾਰੀ ਇੰਸ਼ੋਰੈਂਸ ਦਿੱਤੀ ਹੈ, ਇਹਨਾਂ ਨੇ ਵੀ ਇੰਸ਼ੋਰੈਂਸ ਦਿੱਤੀ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੋਏਗੀ, ਇਹ ਕੰਟਰੋਲ 'ਚ ਰੱਖਾਂਗੇ।
ਧੰਨਵਾਦ ਸਰ। ਰਾਜਕੁਮਾਰ ਰਾਜੂ ਜੀ ਮੌਜੂਦ ਨੇ। ਸਰ, ਅੱਜ ਜਿਹੜੀ ਮੀਟਿੰਗ ਰੱਖੀ ਗਈ ਆ, ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਨਿਕਲਦੀ, ਕੀ ਕੀ ਜਿਹੜੇ ਮੁੱਦੇ ਸੀਗੇ ਅੱਜ ਰੱਖੇ ਹੋਏ?
ਅੱਜ ਮੈਂ ਰਾਜਕੁਮਾਰ ਰਾਜੂ ਜੀ, ਸਿਟੀ ਵਾਲਮੀਕੀ ਸਭਾ ਚੇਅਰਮੈਨ, ਅੱਜ ਸ਼ੋਭਾ ਯਾਤਰਾ ਲਈ ਮੀਟਿੰਗ ਰੱਖੀ ਗਈ, ਜਿਸ ਦੇ ਸਾਡੇ ਮੁੱਖ ਮਹਿਮਾਨ ਨਿਤਿਨ ਕੋਹਲੀ ਜੀ ਔਰ ਚੰਦਰ ਗਰੇਵਾਲ ਜੀ ਔਰ ਸਾਡੇ ਸੰਤ ਸਮਾਜ ਤੋਂ ਵੀ ਆਏ ਸੀ। ਅਸੀਂ ਜਿਹੜੀ ਵੱਧ ਚੜ੍ਹ ਕੇ ਪੰਜਾਬ ਕੇਸਰੀ ਤੋਂ ਬਾਹਰੋਂ ਸ਼ੋਭਾ ਯਾਤਰਾ ਚੱਲਦੀ ਆ। ਅਸੀਂ ਨਾ ਉੱਥੇ ਮੰਚ ਲਗਾਈਦਾ, ਚਾਲੀ ਸਾਲ ਤੋਂ ਸਾਡੀ ਸ਼ੋਭਾ ਯਾਤਰਾ ਚੱਲਦੀ ਆ ਔਰ ਸਾਡੇ Bhagwan Valmiki ਜੀ ਦੇ ਪ੍ਰਗਟ ਦਿਵਸ ਦੇ ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ। ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈ।
ਇੱਕ ਸਰ, ਸਮੱਸਿਆਵਾਂ ਜਿਹੜੀਆਂ ਆ ਰਹੀਆਂ ਵਾ ਮੀਟਿੰਗ ਦੇ ਵਿੱਚ, ਸਮੱਸਿਆਵਾਂ ਕਹਿ ਰਹੇ ਸੀ ਪਾਣੀ ਦੀ ਸਮੱਸਿਆ ਆ ਰਹੀ ਆ, ਕਾਫੀ ਬਿਜਲੀ ਦੀ ਸਮੱਸਿਆ ਜਿਹੜੀ, ਉਹ ਹੱਲ ਕਰਨ ਵਾਸਤੇ ਤੁਸੀਂ ਕੀ ਕਦਮ ਚੱਕ ਰਹੇ?
ਅਸੀਂ ਸਾ- ਅਸੀਂ ਸਾਰੀ ਸਮੱਸਿਆ ਡੀਸੀ ਸਾਹਿਬ ਨੂੰ ਦੱਸਾਂਗੇ। ਪਾਣੀ ਦਾ ਅਸੀਂ ਆਪ ਅਰੇਂਜਮੈਂਟ ਕਰਾਂਗੇ, ਲੰਗਰਾਂ ਦਾ ਅਰੇਂਜਮੈਂਟ ਕਰਾਂਗੇ, ਸਾਰੀ ਅ- ਆਪ- ਅਸੀਂ ਆਪ ਜ਼ਿੰਮੇਵਾਰੀ ਲਈ।
ਧੰਨਵਾਦ ਜੀ।
ਜੈ ਵਾਲਮੀਕੀ।
ਸੋਂਧੀ ਸਾਹਿਬ, ਅੱਜ ਮੀਟਿੰਗ ਕੀਤੀ ਗਈ ਹੈ, ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਆਪਣੇ ਨਿਕਲਦੀ ਆ, ਕੀ ਕੀ ਜਿਹੜੇ ਪ੍ਰੋਬਲਮ ਆ ਰਹੀਆਂ ਸੀ, ਉਹਨਾਂ ਦੇ ਜਿਹੜੇ ਮਸਲੇ ਹੱਲ ਕੀਤੇ ਜਾਣੇ, ਕੀ ਮਸਲੇ?
ਅੱਜ ਸ੍ਰਿਸ਼ਟੀਕਰਤਾ Bhagwan Valmiki ਮਹਾਰਾਜ, ਕਰੁਣਾ ਸਾਗਰ, ਲਵ ਕੁਸ਼ ਦੇ ਪਾਲਣਹਾਰ, ਜਿਨ੍ਹਾਂ ਨੇ ਹਜ਼ਾਰਾਂ ਸੌ ਸਾਲ ਪਹਿਲੇ ਰਮਾਇਣ ਲਿਖ ਦਿੱਤੀ ਸੀ, ਉਹਨਾਂ ਦਾ ਪ੍ਰਗਟ ਉਤਸਵ ਸੱਤ ਅਕਤੂਬਰ ਨੂੰ ਪੂਰੇ ਵਿਸ਼ਵ ਵਿੱਚ ਮਨਾਇਆ ਜਾ ਰਿਹਾ। ਜਲੰਧਰ ਦੀ ਜਲੰਧਰ ਦੀ ਪਵਿੱਤਰ ਧਰਤੀ ਸ਼੍ਰੀ ਰਾਮ ਚੌਂਕ ਤੋਂ ਵਿਸ਼ਾਲ ਸ਼ੋਭਾ ਯਾਤਰਾ ਸਿਟੀ ਵਾਲਮੀਕ ਸਭਾ ਵੱਲੋਂ ਜਿਹੜੀ ਔਰ ਭਾਰਤੀ ਵਾਲਮੀਕ ਧਰਮ ਸਮਾਜ ਜਸਟਿਸ ਭਾਵਾਦਾਸ ਭਾਰਤ ਵੱਲੋਂ ਨਿਕਾਲੀ ਜਾ ਰਹੀ ਹੈ। ਅੱਜ ਉਹਨਾਂ ਦੀ ਪਹਿਲੀ ਮੀਟਿੰਗ ਚਾਲੀ ਕੁਆਟਰ ਰਾਜਕੁਮਾਰ ਰਾਜੂ ਜੀ, ਜਿਹੜੇ ਕਿ ਸਿਟੀ ਵਾਲਮੀਕ ਸਭਾ ਦੇ ਚੇਅਰਮੈਨ ਨੇ, ਸਿਟੀ ਵਾਲਮੀਕ ਸਭਾ ਦੇ ਪ੍ਰਧਾਨ ਰਜੇਸ਼ ਭੱਟੀ ਜੀ, ਮਹਾਮੰਤਰੀ ਰਜੇਸ਼ ਪਦਮ ਜੀ ਔਰ ਸਿਟੀ ਵਾਲਮੀਕ ਸਭਾ ਦੇ ਮੇਰੀ ਛੋਟੀ ਭੈਣ ਭੱਟੀ ਸਾਹਿਬ ਰੀਤੂ ਭੱਟੀ ਜੀ, ਉਹ ਆਪਣੇ ਬੰਦਰਾ ਮਹਿਤਾ ਜੀ ਔਰ ਜਿੰਨੇ ਵੀ ਬਹੁਤ ਵੱਡਾ ਜੱਥਾ ਲੈ ਕੇ ਉਹ ਇੱਥੇ ਆਏ ਨੇ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਔਰ ਅੱਜ ਜਿਹੜੀ ਪਹਿਲੀ ਮੀਟਿੰਗ ਹੋਈ ਆ, ਇਹਦੇ ਵਿੱਚ ਸਾਰੇ ਸੁਝਾਅ ਲਏ ਗਏ ਨੇ, ਉਹ ਸਭ ਕੁਝ ਦੱਸਿਆ ਗਿਆ ਵਾ। ਔਰ ਸਿਟੀ ਵਾਲਮੀਕ ਸਭਾ ਦੇ ਚੀਫ ਪੈਟਰਨਲ ਪੰਜਾਬ ਕੇਸਰੀ ਦੇ ਪਦਮ ਸ਼੍ਰੀ ਵਿਜੇ ਚੋਪੜਾ ਜੀ, ਅਵਿਨਾਸ਼ ਚੋਪੜਾ ਜੀ, ਜਿਨ੍ਹਾਂ ਦੀ ਰਹਿਨਮਾਈ ਹੇਠ ਜਿਹੜੀ ਸ਼ੋਭਾ ਯਾਤਰਾ ਨਿਕਲ ਜਾ ਰਹੀ ਹੈ। ਔਰ ਮੈਂ ਅੱਜ ਦੇ ਦਿਨ ਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਖਾਸ ਕਰਕੇ ਮੈਂ ਨਿਤਿਨ ਕੋਹਲੀ ਸਾਹਿਬ ਨੂੰ ਬੜਾ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਹੜੇ ਅੱਜ ਦੇ ਮੁੱਖ ਮਹਿਮਾਨ ਨੇ ਔਰ ਸ੍ਰਿਸ਼ਟੀਕਰਤਾ Bhagwan Valmiki ਮਹਾਰਾਜ ਦਾ ਆਸ਼ੀਰਵਾਦ ਲੈਣ ਵਾਸਤੇ ਇੱਥੇ ਆਏ ਨੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ।